ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿੰਪਲ ਕੁੜਤੀ ਕਟਿੰਗ ਜੀ। ਵੱਡੇ ਪਣੇ ਵਾਲੀ ਕੁੜਤੀ ਕੀ ਕਟਿੰਗ ਕਿੱਦਾਂ ਹੁੰਦੀ ਹੈ, ਅਸੀਂ ਤੁਹਾਨੂੰ ਦੱਸਾਂਗੇ ਇਸ ਵੀਡੀਓ 'ਚ ਜੀ। ਹਾਂਜੀ, ਆਜੋ ਆਪਾਂ ਕਰਦੇ ਹਾਂ ਜੀ। ਹਾਂਜੀ, ਆਪਣੀ ਲੈਂਥ ਹੈਗੀ ਆ ਬਿਆਲੀ ਇੰਚ ਤਿਆਰ ਜੀ। ਆਹ ਦੇਖੋ, ਬਿਆਲੀ ਇੰਚ ਤਿਆਰ ਹੈ ਜੀ। ਬਿਆਲੀ ਇੰਚ ਤਿਆਰ ਹੈ, ਤਿੰਨ ਇੰਚ ਆਪਾਂ ਵੱਧ ਲੈਣਾ, ਆਪਾਂ ਆਪਣਾ ਲੈਣਾ ਪੰਤਾਲੀ ਇੰਚ। ਇੱਥੇ ਆਪਾਂ ਪਹਿਲਾਂ ਕੱਪੜਾ ਹੋਰ ਫੋਲਡ ਕਰ ਲਿਆ ਜੀ। ਆ ਵੇਖ, ਚਾਰ ਲੇਅਰ ਬਣਾ ਲਈ ਤੇ ਪੰਤਾਲੀ ਇੰਚ ਹੀ ਆਪਾਂ ਇਧਰੋਂ ਲੈਣਾ। ਬਿਆਲੀ ਇੰਚ ਤਿਆਰ ਹੈ, ਤਿੰਨ ਇੰਚ ਵੱਧ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਗਾ ਦੇਣਾ। ਇਹਦੀ ਕਰ ਦੇਣੀ ਕਟਿੰਗ। ਹਾਂਜੀ, ਆਹ ਆਪਣੇ ਬਣਨਗੇ ਬਾਜੂ। ਹਾਂਜੀ, ਆਪਣਾ ਤੀਰਾ ਹੈਗਾ ਤੇਰਾਂ ਇੰਚ। ਤੇਰਾਂ ਇੰਚ ਦਾ ਆਪਾਂ ਫੋਲਡ ਕਰਕੇ ਆਪਣਾ ਰਹੇਗਾ ਸਾਢੇ ਛੇ। ਸਾਢੇ ਛੇ ਦਾ ਆਪਾਂ ਸਾਢੇ ਛੇ ਹੀ ਰੱਖਣਾ ਹੈ। ਤੀਰਾ ਤੇਰਾਂ ਇੰਚ ਹੈ, ਤੇਰਾਂ ਇੰਚ ਦਾ ਤੇਰਾਂ ਇੰਚ ਹੀ ਤੀਰਾ ਰੱਖਣਾ, ਵੱਧ ਨਹੀਂ ਲਾਉਣਾ। ਇੱਕ ਇੰਚ ਵੱਧ ਰੱਖੀ ਹੈ ਤੀਰੇ ਤੋਂ, ਸਾਢੇ ਸੱਤ ਇੰਚ। ਇਹਦਾ ਬਾਕਸ ਬਣਾ ਲੈਣਾ। ਆਹ ਦੇਖੋ, ਆਪਾਂ ਇਹਦਾ ਬਾਕਸ ਬਣਾ ਲਿਆ। ਇਹ ਤੋਂ ਤੁਸੀਂ ਲੈਣਾ ਇੱਕ ਇੰਚ ਵੱਧ ਆਹ ਚੀਜ਼ ਤੋਂ। ਤੇ ਆਪਣੀ ਛਾਤੀ ਹੈਗੀ ਆ ਬਾਈ ਇੰਚ। ਬਾਈ ਇੰਚ ਤੋਂ ਆਪਾਂ ਹਾਫ ਹੋਊਗਾ ਗਿਆਰਾਂ ਇੰਚ। ਗਿਆਰਾਂ ਇੰਚ ਤੋਂ ਜੀ ਤੁਸੀਂ ਲੈ ਲੈਣਾ ਡੇਢ ਇੰਚ ਅੰਦਰ ਨੂੰ ਲੈ ਲੈਣਾ, ਡੇਢ ਇੰਚ ਛਾਤੀ ਵਾਲੇ ਨਿਸ਼ਾਨ ਤੋਂ ਡੇਢ ਇੰਚ ਅੰਦਰ ਨੂੰ ਲੈਣਾ। ਆਹ ਦੇਖੋ, ਡਾਰਕ ਕਰਦੇ। ਹਾਂਜੀ, ਇਹਦੇ ਨਾਲੋਂ ਆਪਾਂ ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਸੀ, ਇਹਦਾ ਤਿਰਛਾ ਇੰਚੀ ਟੇਪ ਲਗਾ ਕੇ ਇਹਦਾ ਵੀ ਨਿਸ਼ਾਨ ਲਾ ਲੈਣਾ। ਇਹਦੀ ਆਪਾਂ ਛਾਤੀ ਵਾਲੇ ਨਿਸ਼ਾਨ ਤੋਂ ਲੈ ਕੇ ਤੇ ਇਧਰੋਂ ਆਪਾਂ ਗਲਾਈ ਦੇ ਦੇਣੀ ਐ, ਹਲਕੀ ਜਿਹੀ ਗਲਾਈ। ਠੀਕ ਹੈ ਜੀ। ਆਹ ਜਿਹੜਾ ਆਪਾਂ ਇੱਕ ਇੰਚ ਲਿਆ ਸੀ ਤੇ ਇਹਦੇ ਨਾਲੋਂ ਆਪਾਂ ਥੋੜਾ ਜਿਹਾ ਹਾਫ ਜਿਹਾ ਆਪਾਂ ਅੰਦਰ ਨੂੰ ਲੈਣਾ, ਅੱਧੇ ਇੰਚ ਤੋਂ ਵੀ ਥੋੜਾ, ਦੋ ਪੁਆਇੰਟ।
ਹਾਂਜੀ, ਉਹ ਤੋਂ ਬਾਅਦ ਆਪਣੀ ਸਾਈਡ ਸੀਨ ਹੈਗੀ ਆ ਪੰਦਰਾਂ ਇੰਚ ਤਿਆਰ ਹੈ ਜੀ। ਪੰਦਰਾਂ ਤੋਂ ਆਪਾਂ ਸੋਲਾਂ ਇੰਚ ਰੱਖਣੀ ਹੈ, ਇੱਕ ਇੰਚ ਵਧਾ ਕੇ ਰੱਖਣੀ। ਤੇ ਇਹਦਾ ਆਪਾਂ ਲੈਣਾ ਫਰੰਟ ਸਾਈਡ, ਜਿਹੜੀ ਫਰੰਟ ਪਾਸੇ ਨਾਲੋਂ ਆਪਾਂ ਪੌਣਾ ਇੰਚ ਇਹਦੀ ਕਾਟ ਪਾ ਦੇਣੀ ਹੈ, ਪਿਛਲੇ ਦੀ ਕਾਟ ਨਹੀਂ ਪਾਉਣੀ। ਤੇ ਆਪਣੀ ਪਲੋਈ ਹੈਗੀ ਆ ਸਾਢੇ ਦਸ ਹੈ ਤੇ ਆਪਾਂ ਗਿਆਰਾਂ ਲਵਾਂਗੇ। ਐਸ ਲਵਾਂਗੇ ਸਾਢੇ ਗਿਆਰਾਂ ਲਈ, ਤੇ ਇਸ ਤਰਫ ਲਵਾਂਗੇ ਆਪਾਂ ਸਾਢੇ ਤਿੰਨ, ਸਾਢੇ ਤਿੰਨ ਇਸ ਤਰਫ ਲਵਾਂਗੇ ਆਪਾਂ ਸੱਤ ਇੰਚ। ਤੇ ਆਪਾਂ ਪਲੋਈ ਡੂੰਘਾਈ ਦੇਣੀ ਹੈ ਇੱਥੋਂ, ਆਪਾਂ ਸੱਤ ਰੱਖਿਆ ਸੀ, ਸੱਤ ਤੋਂ ਆਪਾਂ ਸਾਢੇ ਤਿੰਨ ਤੋਂ ਡੂੰਘਾਈ ਦੇਣੀ ਹੈ। ਜਿਹੜੀ ਆਪਾਂ ਸਾਢੇ ਤਿੰਨ ਤੋਂ ਡੂੰਘਾਈ ਦੇਣੀ ਹੈ, ਉਹਦੇ ਨਾਲੋਂ ਆਪਾਂ ਜਿਹੜੀ ਆਪਾਂ ਟੇਢੀ ਪਲੋਈ ਪਾਵਾਂਗੇ ਤੇ ਇਹ ਤੋਂ ਆਪਾਂ ਸਿੱਧੀ ਨਿਸ਼ਾਨ ਲਾ ਲੈਣਾ। ਆ ਦੇਖੋ, ਆਹ ਚਾਕ ਨਾਲ ਆਪਾਂ ਨੂੰ ਪਿੰਕ ਦੇ ਨਾਲ ਦਿਸਦਾ ਨਹੀਂ ਸੀ, ਤੇ ਆਪਾਂ ਆਹ ਚਾਕ ਲੈ ਲਿਆ ਬਲੂ ਜਿਹਾ, ਹੁਣ ਥੋੜਾ ਡਾਰਕ ਨਾ ਦਿਸ ਜੇ। ਆਹ ਵਾਲੇ ਬਾਕਸ ਨਹੀਂ ਦਿਸਦੇ ਸੀ। ਠੀਕ ਹੈ ਜੀ। ਜਿਹੜੀ ਆਪਾਂ ਪਲੋਈ ਆਹ ਵਾਲੀ ਪਾਈ ਸੀ, ਸਾਢੇ ਗਿਆਰਾਂ ਵਾਲੀ ਪਲੋਈ ਪਾਈ ਸੀ, ਤੇ ਇਸ ਪਲੇਟ ਤੋਂ ਆਪਾਂ ਨਾ ਦੋ ਇੰਚ ਇੱਧਰ ਲੈ ਲੈਣਾ, ਦੋ ਇੰਚ, ਤੇ ਜਿਹੜੀ ਆਪਾਂ ਆਹ ਨਿਸ਼ਾਨ ਲੱਗਿਆ ਹੋਇਆ ਇਹਨੂੰ ਮਿਲਾ ਦੇਣਾ ਇਹਦੇ ਨਾਲ। ਫਿਰ ਆਪਾਂ ਇਹ ਤੋਂ ਲੈਣਾ ਤੇ ਆਹ ਨਿਸ਼ਾਨ ਤੋਂ ਜਿਹੜਾ ਆਹ ਵਾਲੇ ਤੋਂ ਆਹ ਇੰਚੀ ਟੇਪ ਆਹ ਪਾਸਾ ਲਾਉਣਾ, ਇੱਧਰਲਾ ਨਹੀਂ ਲਾਉਣਾ। ਤੇ ਜਿਹੜਾ ਆਪਣਾ ਬਾਕਸ ਬਣਾਇਆ ਹੋਇਆ ਇਹ ਇੱਧਰੋਂ ਤਰਕੋਣ ਨਾਲੋਂ ਇੱਧਰੋਂ ਇਸ ਸਾਈਡ ਦੇ ਇਹਦੇ ਨਾਲ ਤਿਰਛੀ ਪਾ ਦੇਣੀ ਹੈ ਨਿਸ਼ਾਨ ਥੋੜ੍ਹਾ ਜਿਹਾ, ਜਿਵੇਂ ਇਹਦੇ ਨਾਲੋਂ ਨਾ ਬਾਕਸ ਨਾਲੋਂ ਆਹ ਦੇਖੋ ਦੋ ਕੁ ਪੁਆਇੰਟ ਉੱਪਰ ਨੂੰ ਲੈਣਾ, ਇੱਧਰੋਂ ਕੋਈ ਮਿਹਨਤ ਦੀ ਲੋੜ ਨਹੀਂ।
ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਆਹ ਨਿਸ਼ਾਨ ਲੱਗਿਆ ਹੋਇਆ ਸੀ ਆਪਣਾ ਸਾਈਡ ਸੀਨ ਦਾ, ਤੇ ਤੁਹਾਨੂੰ ਆਹ ਵੀ ਦਿਖਾ ਦਿੰਨੇ ਆ। ਆਪਾਂ ਨੂੰ ਚਾਹੀਦਾ ਸੀ ਜਿਵੇਂ ਵੀਹ ਇੰਚ, ਇਹਨਾਂ ਦਾ ਅਠਾਰਾਂ ਇੰਚ ਤਿਆਰ ਸੀ ਇੱਥੋਂ, ਤੇ ਆਪਾਂ ਐਕਸਟਰਾ ਵੱਧ ਲੈਣਾ ਕਿ ਪਲੇਟ 'ਚ ਆ ਜਾਏਗਾ, ਤੇ ਆਪਾਂ ਲੈਣਾ ਦਸ ਇੰਚ। ਇੱਧਰੋਂ ਆਪਣਾ ਹੈਗਾ ਸੀ ਘੇਰਾ ਗਿਆਰਾਂ ਇੰਚ, ਬਾਈ ਇੰਚ, ਤੇ ਆਪਣਾ ਉਹ ਗਿਆਰਾਂ ਇੰਚ, ਤੇ ਗਿਆਰਾਂ ਹੀ ਆਪਣੀ ਛਾਤੀ ਸੀ। ਇਹਦਾ ਨਿਸ਼ਾਨ ਲਾ ਦਾਂਗੇ। ਹਾਂਜੀ, ਇਹਦੀ ਆਪਾਂ ਟੋਕ ਲਾ ਦੇਣੀ ਹੈ ਚਾਰੇ ਪੱਲਿਆਂ ਦੀ। ਇਹਦੀ ਆਪਾਂ ਕਟਿੰਗ ਕਰ ਲਾਂਗੇ। ਜਿਹੜਾ ਉੱਪਰ ਨੂੰ ਚੱਕ ਕੇ ਆਪਾਂ ਅੱਧੇ ਇੰਚ ਦੀ ਕਾਟ ਪਾਈ ਸੀ, ਪੌਣੇ ਇੰਚ ਦੀ, ਇਹਦੀ ਆਪਾਂ ਪਾ ਦੇਣੀ ਕਾਟ ਪਿਛਲੇ ਦੀ ਪੌਣੀ। ਇੱਕ ਟੋਪ ਆਪਾਂ ਇੱਥੇ ਲਗਾ ਦੇਣੀ ਹੈ। ਉੱਪਰਲੇ ਦੋ ਪੱਲੇ ਚੱਕ ਕੇ ਫਿਰ ਫਰੰਟ ਸਾਈਡ ਦੀ ਕਾਟ ਪਾ ਦੇਣੀ ਹੈ, ਅਗਲੇ ਪਾਸੇ ਦੀ ਕਾਟ ਪਾ ਦੇਣੀ ਹੈ। ਆਹ ਦੇਖੋ ਜੀ, ਇਹਦੀ ਹੋ ਗਈ ਕਟਿੰਗ। ਤੇ ਆਪਾਂ ਹੁਣ ਕਰਾਂਗੇ ਬਾਜੂ ਦੀ ਕਟਿੰਗ। ਆਪਾਂ ਇਹਦੀ ਬਾਜੂ ਕੱਟਾਂਗੇ, ਬਾਂਹ ਕੱਟਾਂਗੇ। ਇਹਦੀ ਬਾਜੂ ਦੀ ਤਿਆਰ ਹੈਗੀ ਸੀ ਸਤਾਰਾਂ ਇੰਚ, ਆਪਾਂ ਉਹ ਤੋਂ ਡੇਢ ਇੰਚ ਵੱਧ ਲਵਾਂਗੇ।
ਆਪਾਂ ਇਸ ਤਰਫ ਨਹੀਂ, ਇਸ ਤਰਫ ਆਪਾਂ ਲੈਣਾ ਗਿਆਰਾਂ ਦਸ ਇੰਚ ਲੈ ਲੈਣਾ, ਗਿਆਰਾਂ ਵੀ ਲੈ ਸਕਦੇ ਹਾਂ, ਸਾਢੇ ਦਸ ਦਸ ਲੈ ਸਕਦੇ ਹਾਂ। ਤੇ ਇੱਧਰ ਰੱਖਾਂਗੇ ਆਪਾਂ ਸੱਤ, ਸਾਢੇ ਸੱਤ ਇੰਚ ਰੱਖਾਂਗੇ ਐਕਸਟਰਾ ਆਪਾਂ ਨੂੰ ਇਸ ਤਰ੍ਹਾਂ। ਆਪਾਂ ਸਾਢੇ ਸੱਤ ਲਿਆ, ਆਪਾਂ ਨੂੰ ਹੈਗੀ ਛੇ ਇੰਚ ਦੀ ਲੋੜ, ਡੇਢ ਇੰਚ ਐਕਸਟਰਾ। ਤੇ ਇਧਰੋਂ ਆਪਾਂ ਤਿੰਨ ਇੰਚ ਲੈਣਾ, ਆਹ ਵਾਲਾ ਕਾਟ ਵਾਲਾ ਕੱਪੜਾ ਨਾ ਆਪਾਂ ਤਿੰਨ ਇੰਚ ਲੈਣਾ। ਆਪਣਾ ਮੋਢਾ ਹੈਗਾ ਸੀ ਸਾਢੇ ਅੱਠ, ਸਾਢੇ ਅੱਠ ਤੋਂ ਮੋਢਾ ਆਪਾਂ ਲੈ ਲਾਂਗੇ ਇੱਧਰੋਂ ਸਾਢੇ ਸੱਤ ਇੰਚ, ਸਾਢੇ ਸੱਤ ਲਵਾਂਗੇ ਆਪਾਂ ਇੱਥੋਂ ਆਹ ਚੀਜ਼, ਠੀਕ ਹੈ ਨਾ। ਤੇ ਤੁਸੀਂ ਇੱਧਰੋਂ ਤਾਂ ਹਲਕਾ ਜਿਹਾ ਲੈ ਸਕਦੇ ਹੋ, ਇੱਕ ਇੰਚ ਹੋ ਮੰਨ ਲਓ। ਇਹਦੀ ਆਪਾਂ ਪਹਿਲਾਂ ਪਾ ਦੇਣੀ ਗੋਲਾਈ। ਇੱਧਰੋਂ ਆਪਾਂ ਨਾ ਇਹਦੀ ਇੰਚ ਟੇਪ ਰੱਖ ਕੇ ਇਹਦਾ ਵੀ ਨਿਸ਼ਾਨ ਲਗਾ ਦੇਣਾ। ਇਹਦੀ ਹੁਣ ਆਪਾਂ ਕਰ ਦਾਂਗੇ ਕਟਿੰਗ। ਆਪਾਂ ਆਹ ਵਾਲੀ ਕਾਟ ਪਾਉਣੀ ਆ। ਇਧਰੋਂ ਆਪਾਂ ਡੇਢ ਇੰਚ ਉੱਪਰ ਰੱਖ ਕੇ ਤੇ ਆਪਣਾ ਇਸ ਆਪਣਾ ਬਣਿਆ ਸੀ ਅੱਠ ਇੰਚ ਆ, ਵੇਖੋ ਆਹ ਚੀਜ਼ ਅੱਠ, ਇਹ ਬਾਂਹ ਆਪਾਂ ਅੱਠ ਹੀ ਲੈਣੀ, ਅੱਧਾ ਇੰਚ ਉਹਦੇ ਨਾਲੋਂ ਆਪਣਾ ਉਹ ਸਾਢੇ ਅੱਠ ਸੀ, ਸਾਢੇ ਅੱਠ ਨਾਲੋਂ ਇੱਕ ਇੰਚ ਆਪਾਂ ਅੱਧਾ ਇੰਚ ਘੱਟ ਲੈਣਾ। ਜਦੋਂ ਆਪਾਂ ਬਾਂਹ ਜੋੜਦੇ ਹਾਂ ਉਹ ਸਹੀ ਆਉਂਦੀ ਬਾਂਹ। ਤੇ ਤੁਸੀਂ ਆ ਇੱਧਰੋਂ ਡੇਢ ਇੰਚ ਲਾ ਲੈਣਾ, ਇੱਧਰੋਂ ਲਾ ਕੇ ਜਿਹੜਾ ਆਪਣਾ ਇਹ ਵੇਖੋ ਸਾਢੇ ਛੇ ਇੰਚ ਆਇਆ, ਸਾਢੇ ਇੰਚ ਸਾਢੇ ਛੇ ਇੰਚ ਦਾ ਆਊਗਾ ਹਾਫ, ਸਵਾ ਤਿੰਨ ਆਊਗਾ, ਸਵਾ ਤਿੰਨ ਦੀ ਆਪਾਂ ਤੇ ਇਹਦੇ ਆਪਾਂ ਪੌਣੇ ਥੋੜ੍ਹੀ ਇੱਕ ਪੁਆਇੰਟ ਇੱਕ ਨਾਲੋਂ ਆਪਾਂ ਇਹਦੀ ਕਾਟ ਪਾ ਦੇਣੀ ਐ ਕਰਕੇ ਥੋੜ੍ਹੀ ਜਿਹੀ ਗੋਲਾਈ 'ਚ।
ਇੱਥੇ ਆਪਾਂ ਟੋਕਾ ਲਗਾ ਜੀ। ਅੱਜ ਦੀ ਵੀਡੀਓ ਸਾਡੀ ਇੰਨਾ ਹੀ ਸੀ, ਇੰਨੀ ਵੀਡੀਓ ਸੀ। ਅਸੀਂ ਕੱਟੀ ਕੁੜਤੀ, ਬਾਜੂ ਕੱਟ ਕੇ ਵਿਖਾਈ ਤੁਹਾਨੂੰ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਵੇਂ ਲੱਗੀ, ਸਾਨੂੰ ਸਾਡੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਅਗਲੀ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ ਵੀ ਪਿੱਛੇ ਨੂੰ ਗਲਾ ਜਾਂਦਾ, ਜਿਹੜੀਆਂ ਲੇਡੀਜ਼ ਦਾ ਪਿੱਛੇ ਨੂੰ ਗਲਾ ਜਾਂਦਾ ਜੀ, ਅਤੇ ਅਸੀਂ ਉੱਦਾਂ ਵਿਖਾਵਾਂਗੇ ਪਿੱਛੇ ਨੂੰ ਗਲਾ ਕਿਵੇਂ ਜਾਂਦਾ ਜੀ। ਉਹਦੀ ਵੀਡੀਓ ਲੈ ਕੇ ਆਵਾਂਗੇ। ਪਿੱਛੇ ਨੂੰ ਗਲਾ ਜਾਂਦਾ ਜਾਂ ਇੱਥੇ ਮੋਢੇ ਕੋਲੋਂ ਖਿੱਚ ਪੈਂਦੀ ਹੈ ਅਤੇ ਇੱਥੇ ਖਿੱਚ ਨਹੀਂ ਪੈਣੀ। ਅਸੀਂ ਤੁਹਾਨੂੰ ਸਟਿਚ ਦੱਸਾਂਗੇ ਜੀ ਅਗਲੀ ਵੀਡੀਓ 'ਚ ਜੀ। Thank you, ਧੰਨਵਾਦ।